ਲਸੂੜਾ ਤੇ ਪੰਜਾਬੀ ਦੀ ਕਹਾਵਤ ਹੈ, ਲਸੂੜਾ ਪੱਟ ਦੂ ਧੂੜਾ। ਜਿਹੜੇ ਮੇਰੇ ਵੀਰਾਂ ਦੀ ਸਰੀਰ ਦੀ ਹਿੱਸੇ ਦੀ ਕੋਈ ਵੀ ਨਸ ਖੁਸ਼ਕ ਹੋ ਕੇ ਦਬ ਚੁੱਕੀ ਹੈ, ਤੁਹਾਨੂੰ ਆਰਾਮ ਨਹੀਂ ਆ ਰਿਹਾ, ਜਾਂ ਤੁਹਾਡਾ ਸਪਰਮ ਕਾਊਂਟ ਘੱਟ ਹੈ, ਜਾਂ ਤੁਸੀਂ ਜਾਂਦੇ ਹੋ ਇੱਕ ਅੱਧੇ ਮਿੰਟ 'ਚ ਡਿਸਚਾਰਜ ਹੋ ਜਾਂਦੇ ਹੋ, ਜਿਹੜੇ ਵੀ ਵੀਰਾਂ ਨੂੰ ਇਹ ਸਮੱਸਿਆ ਹੈ, ਤੇ ਜਾਂ ਭੈਣਾਂ ਦਾ ਸਪਰਮ ਕਾਊਂਟ ਘੱਟ ਹੈ, ਗਰਭ ਰੁਕਦਾ ਨਹੀਂ, ਜਾਂ ਤੁਹਾਡੇ ਸਰੀਰ ਦੇ ਜੋੜਾਂ ਦੇ ਵਿੱਚ ਕੱਟ-ਕੱਟ ਦੀ ਆਵਾਜ਼ ਆਉਂਦੀ ਹੈ ਸਾਰੇ ਸਰੀਰ ਦੇ ਜੋੜਾਂ 'ਚੋਂ, ਜਾਂ ਫਿਰ ਤੁਹਾਡੇ ਗੋਡਿਆਂ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਗਰੀਸ ਮੁੱਕ ਗਈ, ਜਾਂ ਤੁਹਾਡੇ ਚਿਹਰੇ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਸਰੀਰ ਦੇ ਉੱਪਰ ਤਵਚਾ ਦਾ ਰੋਗ ਹੈ, ਚਰਮ ਰੋਗ ਹੈ, ਮਤਲਬ ਖੁਜਲੀ ਹੈ, ਜਾਂ ਤੁਹਾਡੇ ਟੌਂਸਲਾਂ ਦੀ ਦਿੱਕਤ ਹੈ, ਜਾਂ ਮੂੰਹ ਦੇ ਵਿੱਚ ਛਾਲੇ ਹੁੰਦੇ ਨੇ, ਇਹ ਸਾਰੀਆਂ ਹੀ ਬਿਮਾਰੀਆਂ ਤੇ ਕਾਰਗਰ ਹੈ। ਇਹਨੂੰ ਤੁਸੀਂ ਲੈਣਾ ਕਿਵੇਂ ਹੈ ਉਹ ਧਿਆਨ ਦੇ ਲਿਓ, ਜਿਹੜੇ ਵੀ ਮੇਰੇ ਵੀਰਾਂ ਨੂੰ ਸਪਰਮ ਕਾਊਂਟ ਦੀ ਸਮੱਸਿਆ ਹੋਵੇ ਉਹ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਤ੍ਰਿਫਲਾ ਵਾਂਗੂ ਵਾਤ ਤੇ ਪਿੱਤ ਨੂੰ ਬੈਲੈਂਸ ਕਰਦਾ ਹੈ, ਵਾਤ ਤੇ ਪਿੱਤ ਨੂੰ ਬੈਲੈਂਸ ਕਰਦਾ ਹੈ। ਯਾਨੀ ਕਹਿ ਲਈਏ ਵੀ ਆਪਾਂ ਵਾਤ ਰੋਗ ਜਿਹੜਾ ਬੈ ਦੇ ਵਜ੍ਹਾ ਤੋਂ ਜੋੜਾਂ ਦੇ ਵਿੱਚ ਦਰਦਾਂ ਹੁੰਦੀਆਂ ਨੇ, ਤੇ ਜਾਂ ਫਿਰ ਪਿੱਤ ਰੋਗ ਸਰੀਰ ਦੇ ਵਿੱਚ ਅਗਨੀ ਵੱਧ ਜਾਂਦੀ ਹੈ, ਉਹਨੂੰ ਇਹ ਬੈਲੈਂਸ ਕਰਦਾ ਹੈ। ਜਿਨ੍ਹਾਂ ਵੀਰਾਂ ਨੂੰ ਵੀ ਸਪਰਮ ਘੱਟ ਹੈ ਜਾਂ ਫਿਰ ਇੱਕ ਅੱਧੇ ਮਿੰਟ 'ਚ ਡਿਸਚਾਰਜ ਹੋ ਜਾਂਦੇ ਨੇ, ਭਾਈ ਇਹ ਲਸੂੜਾ ਤੁਹਾਡੇ ਜੇ ਘਰਾਂ ਦੇ ਆਲੇ ਦੁਆਲੇ ਹੈ ਤਾਂ ਤੁਸੀਂ ਇਹਨੂੰ ਡੇਲੀ ਸਵੇਰੇ ਉੱਠ ਕੇ ਖਾਲੀ ਪੇਟ ਸਿਰਫ ਤੁਸੀਂ ਰੂਟੀਨ 'ਚ ਚਾਰ ਤੋਂ ਪੰਜ ਹੀ ਖਾਣੇ ਨੇ। ਇਹ ਇਹ ਤੋੜ ਲੈਣੇ ਨੇ ਤੁਸੀਂ ਤੇ ਇਹਨੂੰ ਚਾਰ ਤੋਂ ਪੰਜ ਪੀਸ ਹੀ ਡੇਲੀ ਖਾਣੇ ਨੇ, ਚਾਰ ਤੋਂ ਪੰਜ ਦਾਣੇ ਸਵੇਰੇ ਸ਼ਾਮ ਖਾਓ। ਇਹ ਇਹਨੂੰ ਗੂੰਦ ਵੀ ਕਹਿ ਦਿੰਦੇ ਨੇ, ਲਸੂੜਾ ਵੀ ਕਹਿ ਦਿੰਦੇ ਨੇ। ਇਹਦੇ ਅੰਦਰ ਚਿਪਚਿਪਾ ਜਿਹਾ ਪਦਾਰਥ ਹੁੰਦਾ ਜਿਹੜਾ ਤੁਹਾਡੇ ਖੂਨ ਨੂੰ ਵੀ, ਜੇ ਕਿਸੇ ਵੀਰ ਦਾ ਖੂਨ ਘਟਦਾ ਨਾ, ਤੇ ਖੂਨ ਨੂੰ ਵਧਾਉਣ 'ਚ ਵੀ ਮਦਦ ਕਰਦਾ, ਜਾਂ ਫਿਰ ਖੂਨ ਨਹੀਂ ਬਣਦਾ ਉਹਦੇ 'ਚ ਵੀ ਮਦਦ ਕਰਦਾ। ਤੇ ਉਸ ਤੋਂ ਬਾਅਦ ਜਿਹੜੇ ਮੇਰੇ ਵੀਰਾਂ ਦੇ ਗੋਡਿਆਂ 'ਚੋਂ ਗਰੀਸ ਕਹਿ ਦਿੰਦੇ ਆਪਾਂ ਮੁੱਕ ਗਿਆ, ਆਵਾਜ਼ ਕਰਦੇ ਨੇ ਗੋਡੇ, ਤਾਂ ਇਹਨੂੰ ਤੁਸੀਂ ਸਵੇਰੇ ਖਾਲੀ ਪੇਟ ਚਾਰ ਪੰਜ ਦਾਣੇ, ਇਸੇ ਤਰ੍ਹਾਂ ਸ਼ਾਮ ਨੂੰ ਚਾਰ ਪੰਜ ਦਾਣੇ। ਜੇ ਤੁਹਾਨੂੰ ਜ਼ਿਆਦਾ ਸਮੱਸਿਆ, ਤੁਸੀਂ ਆਪਣੇ ਸਰੀਰ ਤੁਹਾਡਾ ਥੋੜਾ ਤਾਕਤਵਰ ਹੋਣਾ ਚਾਹੀਦਾ ਇਹਨੂੰ ਝੱਲਣ ਦੀ। ਇਹ ਬਹੁਤ ਪੌਸ਼ਟਿਕ ਹੁੰਦਾ ਹੈ, ਇਹ 'ਚ ਫਾਸਫੋਰਸ ਵਰਗੇ ਤੱਤ ਨੇ, ਬਹੁਤ ਵਧੀਆ ਵਿਟਾਮਿਨ ਨੇ ਇਹਦੇ ਵਿੱਚ। ਇਹਦੇ ਕਰਕੇ ਜੇ ਜ਼ਿਆਦਾ ਖਾਓਗੇ, ਹੋ ਸਕਦਾ ਤੁਹਾਡੇ ਜੇ ਲੀਵਰ ਹਲਕਾ ਕਮਜ਼ੋਰ ਹੋਇਆ ਤਾਂ ਤੁਹਾਨੂੰ ਇਹ ਪਚਨ ਦੇ ਵਿੱਚ, ਪਚਾਣ ਦੇ ਵਿੱਚ ਇਹ ਦਿੱਕਤ ਆ ਸਕਦੀ ਹੈ। ਇਹ ਬਹੁਤ ਸਾਰੇ ਤਕਰੀਬਨ ਅਸੀਂ ਤਾਂ ਆਪਣੇ ਬਚਪਨ ਦੇ ਵਿੱਚ ਇਹ ਖਾਦੇ ਹੋਏ ਨੇ, ਜੇ ਤੁਸੀਂ ਵੀ ਕਦੇ ਖਾਦੇ ਨੇ ਤਾਂ ਜ਼ਰੂਰ ਦੱਸਿਓ। ਤੇ ਜਿਹੜੇ ਮੇਰੇ ਵੀਰਾਂ ਨੂੰ ਤਵਚਾ ਰੋਗ ਹੋਵੇ, ਤੁਸੀਂ ਇਹਦੇ ਪੱਤੇ ਇਹਦੇ ਪੱਤੇ ਪੀਸ ਕੇ, ਠੀਕ ਹੈ ਜੀ, ਇਹਦੇ ਵਿੱਚ ਕੁਝ ਨਹੀਂ ਰਲਾਣਾ ਕਿਸੇ ਵੀ ਕਿਸਮ ਦੀ ਕੋਈ ਚੀਜ਼, ਪੀਸ ਕੇ ਜਿੱਥੇ ਤੁਹਾਡੇ ਅਲਰਜੀ ਹੈ, ਤਵਚਾ ਰੋਗ ਹੈ, ਉੱਥੇ ਇਹਨੂੰ ਅਪਲਾਈ ਕਰ ਦਿਓ। ਅੱਧੇ ਪੌਣੇ ਘੰਟੇ ਬਾਅਦ ਠੰਡੇ ਪਾਣੀ ਨਾਲ ਧੋ ਦਿਓ, ਹੌਲੀ ਹੌਲੀ ਤੁਹਾਡੀ ਅਲਰਜੀ ਗਾਇਬ ਹੋ ਜਾਏਗੀ। ਜੇ ਕਿਸੇ ਮੇਰੇ ਵੀਰ ਦਾ ਗਲਾ ਪੱਕਦਾ ਜਾਂ ਟੌਂਸਲ ਨੇ, ਤਾਂ ਇਹਦੀ ਜਿਹੜਾ ਛਿਲਕਾ ਹੁੰਦਾ ਨਾ ਬਾਈ ਦਰਖਤ ਦਾ, ਜੇ ਤੁਹਾਨੂੰ ਮਿਲ ਜੇ, ਇਹਦਾ ਛਿਲਕਾ ਲਿਆ ਲਿਓ, ਛਿਲਕੇ ਦਾ ਕਾੜਾ ਬਣਾ ਕੇ ਪੀਓ, ਤੁਹਾਡੇ ਟੌਂਸਲ ਵੀ ਸਾਫ਼ ਕਰ ਦੇਗਾ। ਤੇ ਜਿਹੜੇ ਮੇਰੇ ਵੀਰਾਂ ਦੇ ਗਲੇ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਮਤਲਬ ਗਰਮੀਆਂ ਦੇ ਦਿਨਾਂ ਦੇ ਵਿੱਚ ਗਲਾ ਪੱਕ ਜਾਂਦਾ ਹੈ, ਕਦੇ ਸੱਜੇ ਪਾਸੇ ਕਦੇ ਖੱਬੇ ਪਾਸਿਓਂ, ਉਹ ਵੀ ਠੀਕ ਹੋ ਜਾਏਗਾ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।